ਅੱਜ ਦੀ ਕਹਾਣੀ ਨਾਨਾ ਨਾਨੀ ਦਾ ਪਿਆਰ, ਭਾਗ ਪਹਿਲਾ। ਅੱਜ ਤੋਂ ਲਗਭਗ 50 ਕੁ ਸਾਲ ਪਹਿਲਾਂ ਤਾਂ ਵਿਆਹਾਂ ਦੀਆਂ ਗੱਲਾਂ ਹੀ ਕੁਝ ਹੋਰ ਹੁੰਦੀਆਂ ਸੀ। ਨਾ ਕੁੜੀ ਮੁੰਡੇ ਨੂੰ ਦੇਖਦੀ ਸੀ, ਨਾ ਮੁੰਡਾ ਕੁੜੀ ਨੂੰ। ਬਸ ਜੋ ਵੀ ਘਰ ਦੇ ਪਸੰਦ ਕਰਦੇ ਸੀ, ਉਹਦੇ ਨਾਲ ਵਿਆਹ ਹੋ ਜਾਂਦਾ ਸੀ। ਉਦੋਂ ਤਾਂ ਵਿਆਹ ਵੀ ਅਰੇਂਜਡ ਹੀ ਹੁੰਦੇ ਸੀ। ਮੈਂ ਵੀ ਅੱਜ ਆਪਣੇ ਨਾਨਾ ਨਾਨੀ ਜੀ ਦੀ ਪਿਆਰ ਦੀ ਕਹਾਣੀ ਸੁਣਾਉਣ ਲੱਗੀ ਹਾਂ। ਕੋਸ਼ਿਸ਼ ਬਹੁਤ ਕੀਤੀ ਹੈ, ਉਮੀਦ ਆ ਤੁਹਾਨੂੰ ਪਸੰਦ ਆਊਗੀ। ਮੇਰੀ ਨਾਨੀ ਉਦੋਂ 18 ਸਾਲ ਦੀ ਸੀ ਜਦੋਂ ਉਹਨਾਂ ਦਾ ਰਿਸ਼ਤਾ ਹੋਇਆ ਸੀ। ਉਹਨਾਂ ਨੇ ਤਾਂ ਦੇਖਿਆ ਵੀ ਨਹੀਂ ਸੀ ਇੱਕ ਦੂਜੇ ਨੂੰ, ਮੁੰਡਾ ਕਿਹੋ ਜਿਹਾ ਹੈ, ਦੇਖਣ ਨੂੰ ਕਿਹੋ ਜਿਹਾ ਲੱਗਦਾ ਹੈ। ਬਸ ਘਰਦਿਆਂ ਨੇ ਆਪ ਹੀ ਦੇਖ ਕੇ ਰਿਸ਼ਤਾ ਪੱਕਾ ਕਰਤਾ ਸੀ। ਪਰ ਨਾਨਾ ਜੀ ਮੇਰੇ ਚਾਹੁੰਦੇ ਸੀ ਕਿ ਇੱਕ ਵਾਰ ਉਹ ਜ਼ਰੂਰ ਦੇਖਣ ਉਹਨੂੰ ਜਿਹਦੇ ਨਾਲ ਉਹਨਾਂ ਦਾ ਵਿਆਹ ਹੋਣਾ ਹੈ। ਉਹ ਸਮੇਂ ਵਿੱਚ ਨਾਨਾ ਜੀ ਨੇ ਹਿੰਮਤ ਜਿਹੀ ਕਰੀ ਤੇ ਆਪਣੇ ਦੋਸਤ ਨਾਲ ਨਾਨੀ ਜੀ ਦੇ ਪਿੰਡ ਚਲੇ ਗਏ। ਉੱਥੇ ਪੁੱਛ ਪੁਛਾ ਕੇ ਉਹਨਾਂ ਨੇ ਘਰ ਤਾਂ ਲੱਭ ਲਿਆ, ਪਰ ਅੰਦਰ ਨਹੀਂ ਜਾ ਸਕੇ। ਉਹਨਾਂ ਸਮਿਆਂ 'ਚ ਤਾਂ ਡਰ ਹੀ ਬਹੁਤ ਹੁੰਦਾ ਸੀ। ਪਰ ਨਾਨਾ ਜੀ ਉਦੋਂ ਤੱਕ ਉੱਥੋਂ ਆਏ ਨਹੀਂ, ਜਦੋਂ ਤੱਕ ਉਹਨਾਂ ਨੇ ਆਪਣੀ ਹੋਣ ਵਾਲੀ ਵਹੁਟੀ ਨੂੰ ਦੇਖ ਨਹੀਂ ਲਿਆ। ਆਥਣ ਜਿਹੀ ਹੋਈ ਤਾਂ ਨਾਨੀ ਘਰ ਤੋਂ ਬਾਹਰ ਨਿਕਲੀ ਗੋਹੇ ਵਾਲਾ ਟੋਕਰਾ ਲੈ ਕੇ। ਨਾਨੀ ਨੂੰ ਦੇਖ ਕੇ ਹੀ ਫਿਰ ਨਾਨਾ ਜੀ ਘਰ ਵਾਪਸ ਆਏ ਸੀ, ਪਰ ਆਉਂਦਿਆਂ ਹੀ ਬਾਪੂ ਤੋਂ ਗਾਲ੍ਹਾਂ ਪਈਆਂ। ਬਾਪੂ ਜੀ ਬੋਲਣ ਲੱਗੇ, ਦੇਖਦੇ ਨਹੀਂ ਫਿਰ ਸੀਗੇ, ਸਾਲਾ ਕੁੜੀ ਨੂੰ ਦੇਖ ਕੇ ਆਇਆ ਉੱਥੇ, ਆਈ ਜਾਣੀ ਸੀ ਘਰ, ਦੇਖ ਲੈਣਾ ਸੀ। ਕੋਈ ਨਾ, ਕਰਦਾਂ ਗੱਲ ਮੈਂ ਉਹਨਾਂ ਨਾਲ, ਅਗਲੇ ਮਹੀਨੇ ਦੀ ਮੰਗਦੇ ਐ ਤਰੀਕ ਵਿਆਹ ਦੀ, ਤੂੰ ਤਾਂ ਨਹੀਂ ਕੁੜੀ ਨੂੰ ਵੀ ਨਾਲ ਬਦਨਾਮ ਕਰੇਂਗਾ। ਦੂਜੇ ਦਿਨ ਹੀ ਬਾਪੂ ਜੀ ਵਿਆਹ ਦੀ ਤਰੀਕ ਪੱਕੀ ਕਰ ਆਇਆ। ਵਿਆਹ ਹੋ ਜਾਂਦਾ ਹੈ, ਸਭ ਵਧੀਆ ਚੱਲੀ ਜਾਂਦਾ ਹੈ। ਦਿਨ ਲੰਘ ਰਹੇ ਸੀ। ਫਿਰ ਨਾਨਾ ਜੀ ਦੁਬਈ ਦਾ ਬਣ ਗਿਆ ਤੇ ਦੁਬਈ ਚਲੇ ਗਏ। ਕੁਝ ਕੁ ਸਾਲ ਦੁਬਈ ਲਗਾਏ ਤੇ ਫਿਰ ਕਿਸੇ ਵਜ੍ਹਾ ਕਰਕੇ ਨਾਨਾ ਜੀ ਨੂੰ ਵਾਪਸ ਆਉਣਾ ਪਿਆ। ਪਰ ਜਦ ਵਾਪਸ ਆਏ, ਫਿਰ ਸ਼ਰਾਬ ਦੇ ਬਹੁਤ ਆਦੀ ਹੋ ਗਏ ਸੀ। ਸਾਰਾ ਦਿਨ ਘਰੇ ਹੀ ਪਏ ਰਹਿਣਾ, ਨਾ ਕੋਈ ਕੰਮ ਕਰਨਾ ਤੇ ਨਾ ਹੀ ਕਿਤੇ ਜਾਣਾ। ਬਸ ਕਦੇ ਦੋ ਪੈਗ, ਕਦੇ ਚਾਰ ਪੈਗ, ਕਦੇ ਬੋਤਲ ਹੀ ਪੀ ਜਾਣੀ ਸਾਰੀ। ਨਾਨੀ ਨੂੰ ਸਮਝ ਨਹੀਂ ਸੀ ਲੱਗਦੀ ਕਿ ਇਹ ਇਹੋ ਜਿਹਾ ਕੀ ਹੋਇਆ ਹੈ ਕਿ ਉਹ ਇੰਨੀ ਸ਼ਰਾਬ ਪੀਣ ਲੱਗ ਪਏ ਨੇ। ਸਾਰੇ ਪਿੰਡ 'ਚ ਨਾਨਾ ਜੀ ਨੂੰ ਲੋਕ ਸ਼ਰਾਬੀ ਕਹਿਣ ਲੱਗ ਪਏ ਸੀ। ਫਿਰ ਇੱਕ ਵਾਰ ਤਾਂ ਸਾਰੇ ਪਰਿਵਾਰ ਨੂੰ ਨਾਨਾ ਜੀ ਨੇ ਘਰੋਂ ਵੀ ਕੱਢਤਾ ਸੀ। ਮੀਂਹ ਪੈ ਰਿਹਾ ਸੀ, ਨਾਨੀ ਨੂੰ ਸਮਝ ਨਹੀਂ ਸੀ ਆ ਰਿਹਾ ਹੁਣ ਨਿਆਣਿਆਂ ਨੂੰ ਲੈ ਕੇ ਕਿੱਥੇ ਜਾਵੇ। ਫਿਰ ਪਿੰਡ ਦੇ ਹੀ ਕਿਸੇ ਪਰਿਵਾਰ ਨੇ ਉਹਨਾਂ ਨੂੰ ਆਪਣੇ ਘਰੇ ਰਾਤ ਨੂੰ ਰਹਿਣ ਲਈ ਕਿਹਾ। ਸਵੇਰ ਹੁੰਦੇ ਹੀ ਨਾਨੀ ਬੱਚਿਆਂ ਨੂੰ ਲੈ ਕੇ ਘਰ ਦੇ ਬਾਹਰ ਆ ਗਈ ਸੀ ਤਾਂ ਕਿ ਦੁਬਾਰਾ ਹੁਣ ਕੋਈ ਕਲੇਸ਼ ਨਾ ਪਵੇ।
ਨਾਨੀ ਇੰਨੇ ਸਾਰੇ ਦੁੱਖਾਂ 'ਚ ਵੀ ਕਦੇ ਹੌਸਲਾ ਨਾ ਹਾਰੀ। ਸਭ ਨੂੰ ਕਹਿੰਦੀ ਰਹੀ ਕਿ ਮੈਂ ਆਪੇ ਇਹਨਾਂ ਨੂੰ ਸਹੀ ਕਰ ਲੈਣਾ ਹੈ। ਨਾਨੀ ਹੁਣ ਹਰ ਰੋਜ਼ ਸਵੇਰੇ ਸਿਰ ਨਹਾ ਕੇ ਤੜਕੇ 2 ਵਜੇ ਉੱਠ ਕੇ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਗਈ ਸੀ। ਨਾਨੀ ਹਰ ਰੋਜ਼ ਪਾਠ ਕਰਦੀ, ਇੱਕ ਵੀ ਦਿਨ ਇਹੋ ਜਿਹਾ ਨਹੀਂ ਸੀ ਜਦ ਨਾਨੀ ਨੇ ਪਾਠ ਨਾ ਕਰਿਆ ਹੋਵੇ। ਡੇਢ ਕੁ ਮਹੀਨੇ ਬਾਅਦ ਇੱਕ ਦਿਨ ਅਚਾਨਕ ਨਾਨੀ ਦੇਖਦੀ ਹੈ ਕਿ ਨਾਨਾ ਜੀ ਅੰਮ੍ਰਿਤ ਛਕ ਕੇ ਘਰ ਆ ਰਹੇ ਨੇ। ਨਾਨੀ ਜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਪਿੰਡ ਦੇ ਕਹਿ ਰਹੇ ਸੀ, ਇਹਦਾ ਤਾਂ ਬਸ ਘੰਟੇ ਕੁ ਦੋ ਅੰਮ੍ਰਿਤ ਛਕਿਆ ਰਹਿਣਾ, ਇਹਨੇ ਤਾਂ ਹੁਣ ਬੋਤਲ ਮੰਗਵਾ ਲੈਣੀ ਹੈ। ਸਾਰੇ ਪਿੰਡ ਦੇ ਗੱਲਾਂ ਕਰਦੇ ਸੀ, ਕਿਸੇ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਮੋਹਣੇ ਨੇ ਸ਼ਰਾਬ ਛੱਡਤੀ। ਪਰ ਨਾਨੀ ਦੇ ਰੱਬ ਤੇ ਭਰੋਸੇ ਤੇ ਪਿਆਰ ਨੇ ਸਭ ਦੀਆਂ ਗੱਲਾਂ ਝੂਠੀਆਂ ਕਰਤੀਆਂ। ਨਾਨਾ ਜੀ ਸੱਚੀਂ ਸ਼ਰਾਬ ਛੱਡ ਗਏ। ਨਾਨੀ ਬਹੁਤ ਖੁਸ਼ ਰਹਿੰਦੀ ਸੀ। ਨਾਨਾ ਜੀ ਵੀ ਹੁਣ ਨਾਨੀ ਨੂੰ ਦੇਖ ਕੇ ਕਦੇ ਦੁਖੀ ਨਹੀਂ ਰਹਿਣ ਦਿੰਦੇ ਸੀ। ਪਰ ਇੱਕ ਦਿਨ ਅਚਾਨਕ ਹੀ ਨਾਨੀ ਦੀ ਸਿਹਤ ਬਹੁਤ ਖਰਾਬ ਹੋ ਗਈ। ਨਾਨਾ ਜੀ ਜਦੋਂ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਡਾਕਟਰ ਦੱਸਦਾ ਹੈ ਕਿ ਢਿੱਡ 'ਚ ਇਨਫੈਕਸ਼ਨ ਬਹੁਤ ਜ਼ਿਆਦਾ ਹੈ ਤੇ ਇਹਨਾਂ ਨੂੰ ਇੱਥੇ ਐਡਮਿਟ ਕਰਨਾ ਪੈਣਾ ਹੈ। ਨਾਨਾ ਜੀ ਨੇ ਬਿਨਾਂ ਸੋਚੇ ਡਾਕਟਰ ਨੂੰ ਹਾਂ ਕਰਤੀ। ਨਾਨੀ ਦਾ ਇਲਾਜ ਕਿੰਨੇ ਦਿਨ ਚੱਲਿਆ, ਪਰ ਅਜੇ ਵੀ ਚੰਗੀ ਤਰ੍ਹਾਂ ਠੀਕ ਨਹੀਂ ਸੀ ਹੋਈ। ਇੰਨੇ ਨੂੰ ਡਾਕਟਰਾਂ ਕੋਲ ਲੈ ਕੇ ਜਾਂਦੇ ਰਹੇ, ਪਰ ਪਤਾ ਨਹੀਂ ਕਿਉਂ ਠੀਕ ਨਹੀਂ ਹੋ ਰਹੀ ਸੀ। ਹੁਣ ਤਾਂ ਨਾਨੀ ਦੀ ਦਿਮਾਗੀ ਹਾਲਤ ਵੀ ਖਰਾਬ ਹੋਣ ਲੱਗ ਪਈ ਸੀ। ਇਹੀ ਸੋਚ-ਸੋਚ ਕੇ ਵੀ ਪਤਾ ਨਹੀਂ ਮੈਂ ਠੀਕ ਹੋਣਾ ਹੈ ਜਾਂ ਨਹੀਂ। ਨਾਨੀ ਇਹੀ ਸੋਚਦੀ ਰਹਿੰਦੀ ਸੀ ਕਿ ਮੈਂ ਹੁਣ ਬਚਣਾ ਨਹੀਂ। ਨਾਨੀ ਕਿਸੇ ਨਾਲ ਗੱਲ ਨਾ ਕਰਦੀ, ਇਕੱਲੀ ਪਈ ਰਹਿੰਦੀ ਸਾਰਾ ਦਿਨ, ਕਦੇ ਇਕੱਲੀ ਹੀ ਗੱਲਾਂ ਕਰੀ ਜਾਂਦੀ। ਰੋਟੀ ਪਾਣੀ ਵੀ ਛੱਡ ਗਈ ਸੀ। ਡਾਕਟਰਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਹੋਇਆ ਕੀ ਹੈ। ਫਿਰ ਇੱਕ ਦਿਨ ਨਾਨਾ ਜੀ ਨੂੰ ਕਿਸੇ ਪਿੰਡ ਦੇ ਨੇ ਦੱਸਿਆ ਕਿ ਜਦੋਂ ਤੂੰ ਸ਼ਰਾਬ ਪੀਣੋਂ ਹਟਦਾ ਨਹੀਂ ਸੀ, ਉਦੋਂ ਸਿੰਦਰ ਨੇ ਪਾਠ ਕਰਕੇ ਸ਼ਰਾਬ ਛਡਾਤੀ ਸੀ। ਰੋਜ਼ ਸਵੇਰੇ ਤੇਰੇ ਲਈ ਪਾਠ ਕਰਦੀ ਸੀ। ਨਾਨਾ ਜੀ ਇਹ ਸਭ ਸੋਚਦੇ ਸੋਚਦੇ ਘਰ ਆ ਗਏ ਸੀ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਨਾਨੀ ਕਦੋਂ ਪਾਠ ਕਰਦੀ ਸੀ, ਕਦੋਂ ਨਹੀਂ, ਕਿਉਂਕਿ ਸ਼ਰਾਬ ਦੇ ਨਸ਼ੇ ਵਿੱਚ ਤਾਂ ਉਹ ਟਾਈਮ ਸੁੱਤੇ ਪਏ ਰਹਿੰਦੇ ਸਨ ਜਦ ਨੂੰ ਨਾਨੀ ਪਾਠ ਕਰ ਲੈਂਦੀ ਸੀ। ਨਾਨੀ ਨੇ ਕੋਈ ਠੰਡ ਨਹੀਂ ਦੇਖੀ, ਕੋਈ ਗਰਮੀ ਨਹੀਂ ਦੇਖੀ, ਬਸ ਤੜਕੇ ਉੱਠ ਕੇ ਪਾਠ ਕਰਨਾ ਨਾ ਛੱਡਿਆ।
ਹੁਣ ਨਾਨਾ ਜੀ ਸਾਰੀ ਰਾਤ ਇਹੀ ਸੋਚਦੇ ਰਹੇ ਕਿ ਮੈਂ ਕਿੰਨੀਆਂ ਦੁੱਖ ਤਕਲੀਫਾਂ ਦਿੱਤੀਆਂ ਨੇ ਛਿੰਦਰ ਨੂੰ, ਪਰ ਉਹਨੇ ਕਦੇ ਇੱਕ ਵਾਰ ਨਹੀਂ ਮੈਨੂੰ ਕਿਹਾ। ਮੈਂ ਕਿੰਨਾ ਕਲੇਸ਼ ਕਰਦਾ ਸੀ ਛੋਟੀ ਜਿਹੀ ਗੱਲ ਪਿੱਛੇ, ਪਰ ਕਦੇ ਮੈਨੂੰ ਪਲਟ ਕੇ ਜਵਾਬ ਨਹੀਂ ਦਿੱਤਾ ਇਹਨੇ। ਵਾਹਿਗੁਰੂ ਦਾ ਸ਼ੁਕਰ ਕਰਦੇ ਹੋਏ ਨਾਨਾ ਜੀ ਕਹਿੰਦੇ ਨੇ ਕਿ ਸ਼ੁਕਰ ਹੈ ਰੱਬਾ, ਤੂੰ ਮੇਰੀ ਜ਼ਿੰਦਗੀ 'ਚ ਆਪਣਾ ਹੀ ਇੱਕ ਰੂਪ ਭੇਜਿਆ ਹੈ। ਮੇਰੇ ਲਈ ਬਹੁਤ ਕੁਝ ਕੀਤਾ ਹੈ। ਤੇਰੇ ਇਹ ਰੂਪ ਨੇ, ਹੁਣ ਮੇਰੀ ਵਾਰੀ ਹੈ। ਦੂਜੇ ਦਿਨ ਤੜਕੇ ਹੀ ਉੱਠ ਕੇ ਨਹਾ ਕੇ ਨਾਨਾ ਜੀ ਤੇ ਨਾਨੀ ਜੀ ਨਾਨੀ ਦੇ ਸਿਰਹਾਣੇ ਬਹਿ ਕੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਏ। ਪਤਾ ਨਹੀਂ ਕੀ ਸੀ, ਪਰ ਜਿਵੇਂ ਜਿਵੇਂ ਨਾਨਾ ਜੀ ਪਾਠ ਕਰਦੇ ਗਏ, ਉਵੇਂ ਉਵੇਂ ਨਾਨੀ ਦੇ ਹੰਝੂ ਡਿੱਗਦੇ ਗਏ। ਨਾਨੀ ਬੋਲਦੀ ਤਾਂ ਕੁਝ ਨਹੀਂ ਸੀ, ਪਰ ਐਵੇਂ ਲੱਗਦਾ ਸੀ ਜਿਵੇਂ ਨਾਨੀ ਨੂੰ ਕੋਈ ਆਸ ਮਿਲ ਗਈ ਹੋਵੇ। ਹੁਣ ਦਵਾਈਆਂ ਸਾਰੀਆਂ ਬੰਦ ਕਰਤੀਆਂ ਸੀ, ਕਿਉਂਕਿ ਦਵਾਈ ਕੋਈ ਵੀ ਅਸਰ ਨਹੀਂ ਕਰ ਰਹੀ ਸੀ। ਬਸ ਹੁਣ ਤਾਂ ਨਾਨਾ ਜੀ ਸਵੇਰੇ ਸ਼ਾਮ ਨਾਨੀ ਦੇ ਸਿਰਹਾਣੇ ਬਹਿ ਕੇ ਪਾਠ ਕਰਦੇ ਸੀ। ਹਜੇ ਹਫ਼ਤਾ ਕੁ ਹੋਇਆ ਸੀ ਕਿ ਨਾਨਾ ਜੀ ਨੂੰ ਪਾਠ ਕਰਨ ਲੱਗੇ ਦੇਖਦੇ ਨੇ ਕਿ ਨਾਨੀ ਦੀ ਸਿਹਤ ਵਿੱਚ ਹੁਣ ਫਰਕ ਪੈਣਾ ਸ਼ੁਰੂ ਹੋ ਗਿਆ। ਉੱਠਦੀ ਤਾਂ ਉਹ ਅਜੇ ਵੀ ਨਹੀਂ ਸੀ, ਪਰ ਬੋਲਣ ਲੱਗ ਗਈ ਸੀ, ਬੱਚਿਆਂ ਨੂੰ ਬੁਲਾਉਣ ਲੱਗ ਗਈ ਸੀ, ਥੋੜ੍ਹੀ ਥੋੜ੍ਹੀ ਰੋਟੀ ਵੀ ਖਾਣ ਲੱਗ ਪਈ ਸੀ। ਹੁਣ ਨਾਨਾ ਜੀ ਖੁਸ਼ ਹੋ ਰਹੇ ਸੀ ਤੇ ਬੱਚੇ ਵੀ ਖੁਸ਼ ਸੀ। ਨਾਨਾ ਜੀ ਨੂੰ ਬਹੁਤ ਹੁਣ ਵਾਹਿਗੁਰੂ ਤੇ ਹੋਰ ਵੀ ਯਕੀਨ ਹੋ ਗਿਆ ਸੀ। 15 ਕੁ ਦਿਨ ਬਾਅਦ ਜਦੋਂ ਨਾਨਾ ਜੀ ਤੇ ਨੇ ਪਾਠ ਕਰ ਰਹੇ ਸੀ ਤਾਂ ਨਾਨੀ ਆਪ ਉੱਠ ਕੇ ਕੋਲ ਆ ਕੇ ਬਹਿ ਗਈ ਤੇ ਸਾਰਾ ਪਾਠ ਬੈਠ ਕੇ ਸੁਣਿਆ। ਹੁਣ ਹੌਲੀ ਹੌਲੀ ਨਾਨੀ ਤੁਰਨ ਫਿਰਨ ਲੱਗ ਪਈ ਸੀ। ਹੁਣ ਘਰ ਦੇ ਸਾਰੇ ਬਹੁਤ ਖੁਸ਼ ਸੀ ਤੇ ਸੋਚਾਂ ਵਿੱਚ ਸੀ ਕਿ ਕਿਵੇਂ ਹੁਣ ਠੀਕ ਹੋ ਰਹੇ ਨੇ। ਪਹਿਲਾਂ ਇੰਨੇ ਡਾਕਟਰਾਂ ਦੇ ਗਏ ਸੀ, ਕੋਈ ਫਰਕ ਨਹੀਂ ਪਿਆ। ਕੁਝ ਕੁ ਤਾਂ ਪਿੰਡ ਦੇ ਵੀ ਖਬਰ ਲੈਣ ਆਉਂਦੇ, ਇਹੀ ਪੁੱਛਦੇ ਕਿ ਭਾਈ ਹੁਣ ਕਿਹੜੇ ਡਾਕਟਰ ਤੋਂ ਦਵਾਈ ਲੈ ਕੇ ਆਉਂਦੇ ਹੋ? ਬਸ ਫਿਰ ਸਭ ਨੂੰ ਨਾਨਾ ਜੀ ਹੱਸ ਕੇ ਇਹੀ ਜਵਾਬ ਦਿੰਦੇ ਕਿ ਜਿਹੜੇ ਡਾਕਟਰ ਨੇ ਮੇਰੀ ਸ਼ਰਾਬ ਛੁਡਾਈ ਸੀ, ਹੁਣ ਤਾਂ ਬਸ ਉਹੀ ਡਾਕਟਰ ਤੋਂ ਦਵਾਈ ਲੈਂਦੇ ਹਾਂ। ਦੇਖਦੇ ਹੀ ਦੇਖਦੇ ਨਾਨੀ ਇੱਕ ਮਹੀਨੇ ਵਿੱਚ ਬਿਲਕੁਲ ਠੀਕ ਹੋ ਗਈ ਸੀ। ਨਾ ਕੋਈ ਦਿਮਾਗ ਦੀ ਟੈਨਸ਼ਨ ਸੀ ਤੇ ਨਾ ਹੀ ਕੋਈ ਬਿਮਾਰੀ ਸੀ। ਸਾਰਾ ਕੰਮ ਵੀ ਘਰ ਦਾ ਆਪ ਕਰਦੇ, ਸਭ ਨੂੰ ਹੱਸ-ਹੱਸ ਕੇ ਬੁਲਾਉਣ ਲੱਗ ਪਏ ਸੀ। ਪਹਿਲਾਂ ਪਿੰਡ 'ਚ ਸਾਰੇ ਇਹੀ ਕਹਿੰਦੇ ਸੀ ਕਿ ਛਿੰਦਰ ਨੇ ਮੋਹਣੇ ਨੂੰ ਮਰਨ ਤੋਂ ਬਚਾ ਲਿਆ ਤੇ ਹੁਣ ਪਿੰਡ ਵਾਲੇ ਇਹੀ ਕਹਿੰਦੇ ਨੇ ਕਿ ਮੋਹਣੇ ਨੇ ਛਿੰਦਰ ਨੂੰ ਦੁਬਾਰਾ ਜ਼ਿੰਦਗੀ ਦੇ ਦਿੱਤੀ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਅਗਲਾ ਪਾਰਟ ਜ਼ਰੂਰ ਸੁਣਨਾ, ਕਹਾਣੀ ਕੱਲ੍ਹ ਨੂੰ ਸੁਣਾਵਾਂਗੇ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।